ਆਹ ਲਾਲ ਬਟਨ ਦੱਬ ਕੇ ਸਬਸਕ੍ਰਾਈਬ ਕਰ ਦਿਓ ਯਾਰ।
ਹੈਲੋ, ਹਾਈ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਹਾਂ ਤੁਹਾਡੀ ਹੋਸਟ ਤੇ ਦੋਸਤ Nancy Arora ਤੇ ਅੱਜ ਅਸੀਂ ਫੋਕ ਐਂਡ ਬੀਟਸ ਚੈਨਲ ਵੱਲੋਂ ਪਹੁੰਚੇ ਹਾਂ ਰਕਸ਼ਾ ਬੰਧਨ ਦਾ ਪਾਰਟ ਟੂ ਕਰਨ ਲਈ, ਜੋ ਕਿ ਪੂਰੇ ਕਵਰ ਕਰਾਂਗੇ ਆਪਾਂ। ਸਵੀਟ ਸ਼ਾਪ ਐਂਡ ਬੇਕਰਸ ਦੀਆਂ ਦੁਕਾਨਾਂ ਤੇ ਬਹੁਤ ਰਸ਼ ਹੋਏਗਾ ਤੇ ਦੇਖਦੇ ਹਾਂ ਕਿੰਨਾ ਕੁ ਰਸ਼ ਹੈ, ਕਿੰਨੇ ਕੁ ਗਿਫਟ ਆਈਟਮਸ ਲੈਣ ਲਈ ਲੋਕੀ ਪਹੁੰਚੇ ਹੋਏ ਨੇ। ਤੇ ਹੁਣ ਪਹੁੰਚੇ ਹਾਂ ਆਪਾਂ ਫਗਵਾੜਾ ਦੀ ਹੁਸ਼ਿਆਰਪੁਰ ਰੋਡ ਤੇ, ਜੋ ਕਿ ਬਹੁਤ ਫੇਮਸ ਦੁਕਾਨ ਹੈ ਸੁਧੀਰ ਸਵੀਟਸ। ਤੁਸੀਂ ਦੇਖ ਸਕਦੇ ਹੋ, ਉੱਥੇ ਪਹੁੰਚੇ ਹੋਏ ਹਾਂ ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਸਵੀਟ ਸ਼ਾਪ ਦੇ ਅੰਦਰ। ਹਾਂਜੀ ਆਂਟੀ, ਤੁਹਾਡਾ ਕੀ ਨਾਮ ਆ?
ਰਣਜੀਤ ਕੌਰ।
ਜਿੱਦਾਂ ਕਿ ਸੁਧੀਰ ਸਵੀਟਸ ਬਹੁਤ ਪੁਰਾਣੀ ਦੁਕਾਨ ਹੈ, ਇੱਥੇ ਕਿਹੜੀ ਕਿਹੜੀ ਵੈਰਾਈਟੀਆਂ ਲਈਆਂ ਤੁਸੀਂ ਰਕਸ਼ਾ ਬੰਧਨ ਦੇ?
ਹਾਂਜੀ ਹਾਂਜੀ। ਬਹੁਤ ਬਹੁਤ ਵਰਾਇਟੀ, ਅਸੀਂ ਹਮੇਸ਼ਾ ਇੱਥੋਂ ਹੀ ਚੀਜ਼ ਲੈ ਕੇ ਜਾਈਦੀ, ਕੁਛ ਵੀ ਲਿਜਾਣਾ ਹੋਵੇ ਸਾਡੇ ਬੱਚਿਆਂ ਦੇ ਗਾਹਾਂ ਬੱਚੇ ਵੀ ਹੋਏ ਆ, ਬਹੁਤ ਚਿਰ ਦੇ ਅਸੀਂ, ਮਤਲਬ ਚੀਜ਼ ਬਹੁਤ ਵਧੀਆ ਹੁੰਦੀ ਆ।
ਤੇ ਰਕਸ਼ਾ ਬੰਧਨ ਦੇ ਅੱਜ ਕੀ ਲਿਆ ਤੁਸੀਂ ਸਪੈਸ਼ਲ?
ਅੱਜ ਅਸੀਂ ਗੁਲਾਬ ਜਾਮਣਾ। ਹਾਂਜੀ।
ਹੋਰ ਕੋਈ ਨਵੀਂ ਆਈਟਮ ਵੀ ਲਈ?
ਨਹੀਂ, ਅਜੇ ਤਾਂ ਲਈ ਨਹੀਂ, ਲੈ ਲੈਂਦੇ ਆ, ਕੋਈ ਨਹੀਂ, ਤੇ ਰਸ਼ ਕਰਕੇ ਨਾਲ ਬੱਚੇ ਆ, ਪਰ ਨਹੀਂ ਵਧੀਆ ਸ਼ੋਪ ਵਧੀਆ ਸਾਰਾ ਕੁਝ ਵਧੀਆ ਹੀ ਹੈ।
ਤੇ ਰਕਸ਼ਾ ਬੰਧਨ ਦੀਆਂ ਮੁਬਾਰਕਾਂ ਵੀ ਦੇ ਦਿਓ ਫਿਰ ਆਡੀਅੰਸ ਨੂੰ।
ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਰਕਸ਼ਾ ਬੰਧਨ ਦੀਆਂ ਵਧਾਈਆਂ, ਮੁਬਾਰਕਾਂ।
ਹਾਂਜੀ ਦੋਸਤੋ, ਹੁਣ ਅਸੀਂ ਪਹੁੰਚੇ ਹਾਂ ਫਗਵਾੜਾ ਦੇ, ਜੋ ਕਿ ਸਤਨਾਮਪੁਰਾ ਦੇ ਬਹੁਤ ਫੇਮਸ ਦੁਕਾਨ ਸੁਧੀਰ ਸਵੀਟਸ। ਉਹਨਾਂ ਦੀ ਮਠਿਆਈ ਤੇ ਉਹਨਾਂ ਦੀ ਹਰ ਇੱਕ ਵੈਰਾਈਟੀ ਤਾਂ ਤੁਹਾਨੂੰ ਬਹੁਤ ਟੇਸਟੀ ਲੱਗਦੀ ਹੈ। ਤੇ ਅੱਜ ਦੇਖਦੇ ਹਾਂ ਰਕਸ਼ਾ ਬੰਧਨ ਦੀ ਕਿਹੜੀ ਸਪੈਸ਼ਲ ਸਪੈਸ਼ਲ ਮਠਿਆਈ ਬਣਾਈ ਹੈ ਉਹਨਾਂ ਨੇ ਤੇ ਕਿਹੜੀ ਸਪੈਸ਼ਲ ਆਈਟਮਸ ਮੰਗਵਾਈ ਹੈ ਉਹਨਾਂ ਨੇ, ਜੋ ਕਿ ਰਕਸ਼ਾ ਬੰਧਨ ਦੇ ਸਪੈਸ਼ਲ ਤੁਹਾਡੇ ਵਾਸਤੇ ਸਪੈਸ਼ਲ ਹੋਣ ਜਾ ਰਹੀ ਹੈ। ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਸ਼ਾਪ ਦੇ ਅੰਦਰ। ਤੁਸੀਂ ਦੇਖ ਸਕਦੇ ਹੋ ਸੁਧੀਰ ਸਵੀਟਸ ਦੀ ਸ਼ਾਪ ਤੇ ਬਹੁਤ ਡਿਫਰੈਂਟ ਆਈਟਮਸ ਆਈਆਂ ਨੇ ਤੇ ਇਹਨਾਂ ਨੇ ਖੁਦ ਵੀ ਬਣਾਈਆਂ ਨੇ, ਸ਼ਾਹੀ ਆਈਟਮਸ ਨੇ, ਜੋ ਕਿ ਪੈਕਿੰਗ ਵੀ ਦੇਖ ਸਕਦੇ ਹੋ ਬਹੁਤ ਹੀ ਵਧੀਆ ਬਣੀ ਹੋਈ ਹੈ। ਪੈਕਿੰਗ ਦੇ ਵਿੱਚ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਬਣੇ ਹੋਏ ਡਰਾਈ ਫਰੂਟਸ ਵਾਲੀਆਂ ਮਠਿਆਈਆਂ ਤੇ ਡਰਾਈ ਫਰੂਟਸ ਵੀ ਵਿਦ ਪਾਏ ਹੋਏ ਹੈ ਤੇ ਬਹੁਤ ਹੀ ਵਧੀਆ, ਜਿੱਦਾਂ ਕਿ ਪੈਕੇਜਿੰਗ ਬਹੁਤ ਵਧੀਆ ਹੈ ਇਹਨਾਂ ਦੀ। ਤੇ ਤੁਸੀਂ ਦੇਖੋ, ਮਠਿਆਈ ਦੇਖਣ 'ਚ ਹੀ ਲੱਗ ਰਹੀ ਹੈ ਕਿ ਬਹੁਤ ਵਧੀਆ ਹੋਏਗੀ, ਅੰਦਰ ਟੇਸਟੀ ਵੀ ਹੋਏਗੀ। ਤੇ ਇਹਦੀ ਪੈਕਿੰਗ ਦੇਖੋ, ਬਹੁਤ ਸ਼ਾਹੀ ਪੈਕਿੰਗ ਬਣਾਈ ਹੋਈ ਹੈ ਇਹਦੀ, ਤੇ ਮੈਨੂੰ ਲੱਗਦਾ ਨਹੀਂ ਹੈ ਕਿਤੇ ਹੋਰ ਇਸ ਤਰ੍ਹਾਂ ਦੀ ਪੈਕਿੰਗ ਹੋਏਗੀ, ਜੋ ਕਿ ਇਹਨਾਂ ਦੀ ਸ਼ਾਹੀ ਪੈਕਿੰਗ ਬਣਾਈ ਹੋਈ ਹੈ। ਤੇ ਬਹੁਤ ਡਿਫਰੈਂਟ ਟਾਈਪ ਦੀ ਹੈ, ਜਿੱਦਾਂ ਕਿ ਆਪਾਂ ਬੈਂਗਲਸ ਵਾਸਤੇ ਦੇਖਦੇ ਹਾਂ ਕਿ ਚੂੜੀਆਂ ਬਣਾਉਣ ਵਾਸਤੇ ਕੋਈ ਇੱਕ ਲੱਕੜ ਦੇ ਬਣੇ ਹੁੰਦੇ ਆ ਤੇ ਬਾਕਸ ਬਣੇ ਹੁੰਦੇ ਆ, ਤੇ ਇਹਨਾਂ ਨੇ ਉਸ ਤਰ੍ਹਾਂ ਦੀਆਂ ਹੀ ਮਠਿਆਈ ਦੀਆਂ ਬਹੁਤ ਵਧੀਆ ਵਧੀਆ ਪੈਕੇਜਿੰਗ ਬਣਾਈ ਹੋਈ ਹੈ। ਹੋਰ ਵੀ ਤਰ੍ਹਾਂ ਤਰ੍ਹਾਂ ਦੀ ਮਠਿਆਈ ਦੀ ਤੁਸੀਂ ਪੈਕੇਜਿੰਗ ਦੇਖ ਸਕਦੇ ਹੋ, ਜੋ ਕਿ ਇਹਨਾਂ ਦੀ ਫੇਮਸ ਦੇਸੀ ਘਿਓ ਦੀ ਬਣੀ ਹੋਈ ਸਵੀਟਸ ਹੁੰਦੀ ਹੈ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਹੈਰੀ ਹੈ ਜੀ।
ਸਰ, ਰਕਸ਼ਾ ਬੰਧਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੇ ਸਾਨੂੰ ਨਵੀਂ ਵੈਰਾਈਟੀਜ਼ ਬਾਰੇ ਦੱਸੋ।
ਅ, ਸਾਡੇ ਵੱਲੋਂ ਮੈਂ ਸੁਧੀਰ ਸਵੀਟ ਸ਼ਾਪ ਨੂੰ ਰਿਪਰੈਜ਼ੈਂਟ ਕਰ ਰਿਹਾ, ਜੋ ਕਿ ਇੱਕ ਸੈਂਟਰ ਟਾਊਨ ਹੈ ਸਾਡੀ ਬ੍ਰਾਂਚ। ਅਮਿਤ ਸੁਧੀਰ ਜੀ ਉਹਨਾਂ ਨੂੰ ਰਨ ਕਰ ਰਹੇ ਆ। ਇਹ ਵੀ ਅਮਿਤ ਸੁਧੀਰ ਜੀ ਦਾ ਇੱਕ ਅਦਰ ਵੈਂਚਰ ਆ ਸ- ਸਤਨਾਮਪੁਰਾ ਰੋਡ 'ਤੇ। ਅਤੇ ਅਸੀਂ ਸਾਰੇ ਫਗਵਾੜਾ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕਬਾਦ ਦੇ ਰਹੇ ਹਾਂ ਰੱਖੜੀ ਦੇ ਅ, ਪਵਿੱਤਰ ਤਿਉਹਾਰ ਦੀ ਅਤੇ ਜੀ ਆਇਆਂ ਨੂੰ ਕਹਿੰਦੇ ਹਾਂ। ਅ, ਜੋ ਸਾਡਾ ਸਤਨਾਮਪੁਰਾ ਰੋਡ 'ਤੇ ਵੈਂਚਰ ਹੈ, ਇੱਥੇ ਸਾਰੀਆਂ ਨਿਊ ਆਈਟਮਸ ਆ, ਸਾਰੇ ਨਿਊ ਗਿਫਟ ਹੈਂਪਰਸ ਆ, ਨਿਊ ਪ੍ਰੋਡਕਟਸ ਆ। ਸਾਡੀਆਂ ਫਿਊ ਨਿਊ ਆਈਟਮਸ ਅਸੀਂ ਇੰਟਰੋਡਿਊਸ ਕੀਤੀਆਂ ਆ ਔਰ ਸਪੈਸ਼ਲੀ ਅਸੀਂ ਸਨੈਕਸ ਲਈ ਅ, ਬਹੁਤ ਇੱਕ ਫਾਈਨ ਆਈਟਮਸ ਦੀ ਇੱਕ ਲਿਸਟ ਲੈ ਕੇ ਆਏ ਹਾਂ। ਉਹ ਤੁਸੀਂ ਜ਼ਰੂਰ ਸਾਡੀ ਦੁਕਾਨ 'ਤੇ ਵਿਜ਼ਿਟ ਕਰੋ ਅਤੇ ਇੱਕ ਵਾਰੀ ਆਪਣੇ ਪਰਿਵਾਰ ਨਾਲ, ਆਪਣੇ ਦੋਸਤਾਂ ਨਾਲ ਇੱਕ ਵਾਰੀ ਵਿਜ਼ਿਟ ਕਰੋ ਅਤੇ ਟਰਾਈ ਕਰੋ।
ਹੁਣ ਅਸੀਂ ਫਗਵਾੜਾ ਦੇ ਸਤਨਾਮਪੁਰਾ, ਜਿੱਥੇ ਕਿ ਬਹੁਤ ਫੇਮਸ ਨਵੀਂ ਦੁਕਾਨ ਖੁੱਲੀ ਸੀ ਸੇਠੀ ਬੇਕਰਸ। ਵੈਸੇ ਤਾਂ ਇਹਨਾਂ ਦੀਆਂ ਬ੍ਰਾਂਚਿਸ ਫਗਵਾੜੇ ਵਿੱਚ ਬਹੁਤ ਹੈ, ਪਰ ਇਹਨਾਂ ਦਾ ਇੱਕ ਕੇਕ ਬਹੁਤ ਟੇਸਟੀ ਹੁੰਦਾ। ਕੇਕ ਦੇ ਵਿੱਚ ਜਿਹੜਾ ਫਰੂਟ ਹੁੰਦਾ ਨਾ, ਦਿਲ ਕਰਦਾ ਖਾਈ ਜਾਈਏ ਕੇਕ, ਬਹੁਤ ਟੇਸਟੀ ਕੇਕ ਹੁੰਦਾ। ਮੈਂ ਤਾਂ ਆਪਣੇ ਬਰਥਡੇ ਤੇ ਇੱਥੋਂ ਹੀ ਲੈਂਦੀ ਹਾਂ ਕੇਕ। ਸਮਾਨ ਉਹਨਾਂ ਕੋਲ ਨਵੀਆਂ ਆਈਟਮਸ ਰਕਸ਼ਾ ਬੰਧਨ ਦੇ ਸਪੈਸ਼ਲ ਕੀ ਆਈਆਂ, ਤੇ ਆਓ ਲੈ ਚੱਲਦੇ ਹਾਂ ਤੁਹਾਨੂੰ ਸ਼ਾਪ ਦੇ ਅੰਦਰ। ਹਾਂਜੀ ਸਰ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਜੀ ਅਜੇ ਆ ਜੀ।
ਤੇ ਤੁਹਾਡਾ ਸਰ ਕੀ ਨਾਮ ਆ?
ਮੇਰਾ ਪੁਨੀਤ ਹੈ ਜੀ ਨਾਮ।
ਤੇ ਤੁਹਾਡਾ?
ਵਿਸ਼ਾਲ।
ਓਕੇ ਸਰ, ਜਿੱਦਾਂ ਕਿ ਸੇਠੀ ਬੇਕਰੀ ਦੇ ਵਿੱਚ ਕਹਿੰਦੇ ਕੇਕ ਬਹੁਤ ਸਪੈਸ਼ਲ ਹੁੰਦਾ ਵਾ, ਵਧੀਆ ਹੁੰਦਾ ਵਾ, ਬਹੁਤ ਪਸੰਦ ਆਉਂਦਾ ਸਾਰਿਆਂ ਨੂੰ।
ਹਾਂਜੀ ਹਾਂਜੀ
ਤੇ ਅੱਜ ਜਿੱਦਾਂ ਕਿ ਰਕਸ਼ਾ ਬੰਧਨ ਦੇ ਤਿਉਹਾਰ ਨੂੰ ਲੈ ਕੇ ਬਹੁਤ ਜ਼ਿਆਦਾ ਧੂਮ ਮਚੀ ਹੋਈ ਹੈ ਮਾਰਕੀਟ ਦੇ ਵਿੱਚ, ਬਹੁਤ ਰਸ਼ ਵੀ ਪਿਆ ਹੋਇਆ ਵਾ ਤੁਹਾਡੀ ਸ਼ਾਪ ਤੇ ਵੀ।
ਹਾਂਜੀ
ਤੁਹਾਡੀ ਸ਼ਾਪ ਫਗਵਾੜੇ ਵਿੱਚ ਕਾਫੀ ਬ੍ਰਾਂਚਿਸ ਹੈਗੀਆਂ ਵਾ, ਤੇ ਫਿਰ ਅੱਜ ਕਿਹੜੇ ਕਿਹੜੇ ਆਈਟਮਸ ਤੁਸੀਂ ਲੈ ਕੇ ਆਏ ਆ ਰਕਸ਼ਾ ਬੰਧਨ ਸਪੈਸ਼ਲ?
ਤਿੰਨ ਹਾਂਜੀ। ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਇਹ ਉਹ ਤਿਉਹਾਰ ਆ ਜਿਹੜਾ ਭੈਣ ਅਤੇ ਭਰਾਵਾਂ ਦਾ ਇੱਕ ਸੰਬੰਧ ਨੂੰ ਹੋਰ ਗਲੋਰੀਫਾਈ ਕਰਦਾ ਆ। ਇਸ ਦਿਨ ਭੈਣ ਭਰਾ ਆਪਣੇ ਲਈ ਇੱਕ ਦੂਜੇ ਦੇ ਪ੍ਰਤੀ ਜੋ ਵੀ ਭਾਵ ਰੱਖਦੇ ਆ ਅਤੇ ਉਹ ਦਰਸਾਉਂਦੇ ਨਜ਼ਰ ਆਉਂਦੇ ਆ।
ਹੂੰ
ਅਤੇ ਆਪਣੇ ਕੋਲ ਜਿੱਦਾਂ ਬੇਕਰੀ ਦੇ ਵਿੱਚ ਕਾਫੀ ਆਈਟਮਸ ਹੈਗੀਆਂ, ਜਿੱਦਾਂ ਆਪਣੇ ਆਪਣੇ ਮੈਨੂਫੈਕਚਰ ਕੀਤੇ ਹੋਏ ਬਿਸਕਿਟਸ ਆ, ਸਾਡੇ ਕੋਲ ਹੈਂਪਰਸ ਆ, ਡਰਾਈ ਕੇਕਸ ਦੀ ਕਾਫੀ ਅੱਛੀ ਵਰਾਇਟੀ ਹੈਗੀ ਆ। ਬੇਸਿਕਲੀ ਅੱਜ ਕੱਲ੍ਹ ਦਾ ਜਿਹੜਾ ਦੌਰ ਆ ਥੋੜ੍ਹਾ ਐਡਵਾਂਸ ਹੋ ਚੁੱਕਾ, ਸੋ ਉਹਨੂੰ ਦੇਖਦੇ ਹੋਏ ਵੀ ਅਸੀਂ ਕਾਫੀ ਹੈਂਪਰਸ ਟਾਈਪ ਦਾ ਚੱਲਿਆ ਹੋਇਆ ਅਤੇ ਸਰਪ੍ਰਾਈਜ਼ ਹੋ ਗਿਆ ਅਤੇ ਉਹ ਵੀ ਸਾਡੇ ਤੋਂ ਸਾ ਕਾਫੀ ਹੈਗਾ। ਬੇਸਿਕਲੀ ਅਸੀਂ ਜਿਹੜਾ ਸਾਡਾ ਮੇਨ ਹੈਗਾ ਬੇਕਰੀ ਦੀ ਆਈਟਮਸ ਦਾ ਹੈਗਾ ਹੈ ਜੀ, ਅਤੇ ਉਹਨੂੰ ਅਸੀਂ ਬ ਉੱਚੇ ਲੈਵਲ 'ਤੇ ਕਾਫੀ ਦੇਖਦੇ ਹਾਂ। ਅਤੇ ਆਹ ਸਾਡੇ ਡਰਾਈ ਕੇਕ ਹੈ ਜੀ, ਇੱਕ ਪਲਮ ਕੇਕ ਆਉਂਦਾ ਇਹਦੇ ਵਿੱਚ, ਇੱਕ ਇਹਦੇ ਵਿੱਚ ਕਾਫੀ ਵਰਾਇਟੀਜ਼ ਆਉਂਦੀ ਹੈ, ਇੱਕ ਆਹ ਸਿੰਪਲ ਵਨੀਲਾ ਡਰਾਈ ਕੇਕਸ ਆਉਂਦੇ ਆ ਅਤੇ ਹੋਰ ਕਾਫੀ ਗਿਫਟ ਹੈਂਪਰਸ ਦੇ ਆਪਣੇ ਕੋਲ ਆਪਸ਼ਨਸ ਹੈਗੇ ਆ। ਮੈਂ ਇਹ ਕਹੂੰਗਾ ਕਿ ਤੁਸੀਂ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਅਤੇ ਤੁਹਾਨੂੰ ਨਿਰਾਸ਼ ਹੋ ਕੇ ਨਹੀਂ ਕਰਾਂਗੇ। ਸਾਡੇ ਉੱਦਾਂ ਤਿੰਨ ਬ੍ਰਾਂਚਿਸ ਆ। ਇਹ ਜਿਹੜਾ ਸ਼ੂਟ ਹੋ ਰਿਹਾ ਹੈ ਸਤਨਾਮਪੁਰਾ ਹੋ ਰਿਹਾ ਆ, ਸੇਠੀ ਬੇਕਰਸ ਦੇ ਨਾਮ ਤੋਂ, ਪ੍ਰਾਈਮ ਸਿਨੇਮਾ ਦੇ ਬਿਲਕੁਲ ਓਪੋਜ਼ਿਟ ਆ। ਇੱਕ ਸਾਡੀ ਬੰਸਾ ਵਾਲੇ ਬਾਜ਼ਾਰ ਦੇ ਵਿੱਚ ਸ਼ੋਪ ਆ, ਇੱਕ ਸਾਡੀ ਤੀਸਰੀ ਹੈਗੀ ਆ ਜੋਸ਼ੀਆਂ ਮੁਹੱਲੇ ਦੇ ਵਿੱਚ।
ਉਹ ਤਾਂ ਸ਼ਾਪ ਬਹੁਤ ਪੁਰਾਣੀ ਹੈ, ਛੇਵੀਂ ਪਾਤਸ਼ਾਹ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਆ। ਉਹ ਤਾਂ ਬਹੁਤ ਪੁਰਾਣੀ ਦੁਕਾਨ ਆ।
ਹਾਂਜੀ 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 ਉਹ ਉਹਨੂੰ ਹੋ ਗਏ ਜੀ ਸੱਠ ਤੋਂ ਸੱਤਰ ਸਾਲ ਪੁਰਾਣੀ ਉਹ ਸ਼ੋਪ ਆ।
ਕਿੰਨੇ ਸਾਲ ਪੁਰਾਣੀ ਉਹ ਵਾਲੀ ਸ਼ਾਪ? ਵਾਓ, ਸੱਠ ਤੋਂ ਸੱਤਰ ਸਾਲ ਹੋ ਗਏ ਉਸ ਸ਼ਾਪ ਨੂੰ।
ਅਤੇ ਉਹ ਬੇਸਿਕਲੀ ਉਹ ਸ਼ੋਪ ਨੇ ਸਾਨੂੰ ਸਭ ਕੁਛ ਦਿੱਤਾ ਆ ਜੀ। ਇਹ ਸਾਰੀ ਸ਼ੋਪ ਦੇ ਜਿਹੜੇ ਉਹ ਉਸ ਤੋਂ
ਸਾਰਾ ਉੱਥੇ ਮਾਲ ਬਣਦਾ ਜੀ। ਇਹ ਸਾਰਾ ਮਾਲ ਉੱਥੇ ਹੀ ਬਣਦਾ ਜੀ, ਸਾਰਾ ਹੀ ਉੱਥੇ ਹੀ, ਸਾਰਾ ਕੁਝ ਉੱਥੇ ਬਣਾਈਦਾ ਵਾ।
ਤੁਸੀਂ ਇੱਥੇ ਕੇਕ ਨਹੀਂ ਬਣਾਉਂਦੇ? ਇੱਕ ਹਰਗੋਬਿੰਦ ਨਗਰ ਤੁਹਾਡੀ ਸ਼ਾਪ ਆ ਮੰਡੀ ਦੇ ਕੋਲ, ਤੇ ਉੱਥੇ ਵੀ ਕੇਕਸ ਬਣਦੇ ਆ ਨਾ?
ਹਾਂਜੀ, ਉੱਥੇ ਬ੍ਰਦਰ ਕੋਲ ਹੁੰਦੀ ਆ, ਉੱਥੇ ਉਹ ਵੀ ਸੇਮ ਆਉਂਦੇ ਆ।
ਉੱਥੇ ਉੱਥੇ ਬ੍ਰਦਰ ਬਹਿੰਦੇ ਆ, ਇੱਥੇ ਭਾਅ ਜੀ ਹੁੰਦੇ ਆ, ਅਤੇ ਉਹ ਵਾਲੀ ਵੀ ਸ਼ੋਪ 'ਤੇ ਵੀ ਭਾਅ ਜੀ ਮਤਲਬ ਮਿਕਸ ਚੱਲਦਾ ਹੈ ਕੰਮ ਸਾਡਾ ਡਿਵਾਈਡਡ ਕਰਕੇ।
ਰਕਸ਼ਾ ਬੰਧਨ ਦੀ ਸਾਰਿਆਂ ਨੂੰ ਮੁਬਾਰਕਬਾਦ ਜੀ, ਭੈਣ ਤੇ ਭਰਾਵਾਂ ਨੂੰ ਖੁਸ਼ੀਆਂ ਭਰਿਆ ਤਿਉਹਾਰ ਆ ਇਹ।
ਹੁਣ ਅਸੀਂ ਪਹੁੰਚੇ ਹਾਂ ਸਤਨਾਮਪੁਰਾ ਦੇ, ਜੋ ਕਿ ਹੁਣੇ-ਹੁਣੇ ਨਵੀਂ ਬੇਕਰੀ ਓਪਨ ਹੋਈ ਹੈ, ਤੇ ਆਈਟਮਸ ਦੇਖੀਆਂ, ਬਹੁਤ ਵਧੀਆ ਲੱਗੀਆਂ, ਮੂੰਹ 'ਚ ਪਾਣੀ ਆ ਗਿਆ। ਤੇ ਕੇਕ ਸੀ ਤੇ ਬਾਕੀ ਹੋਰ ਵੀ ਡਿਫਰੈਂਟ ਡਿਫਰੈਂਟ ਆਈ ਦੀਆਂ ਆਈਟਮਸ, ਤੇ ਜੋ ਕਿ ਅੱਜ ਰਕਸ਼ਾ ਬੰਧਨ ਤੇ ਸਪੈਸ਼ਲ ਮੰਗਵਾਈਆਂ ਹੋਈਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਦਾ ਫੋਰੈਸਟ ਬੇਕਰਸ। ਤੇ ਆਓ ਲੈ ਚੱਲਦੇ ਆ ਤੁਹਾਨੂੰ ਸ਼ਾਪ ਦੇ ਅੰਦਰ ਤੇ ਦੇਖਦੇ ਆ ਕਿਹੜੀਆਂ-ਕਿਹੜੀਆਂ ਡਿਫਰੈਂਟ ਡਿਫਰੈਂਟ ਆਈਟਮਸ ਆਈਆਂ ਹੋਈਆਂ ਨੇ। ਬਹੁਤ ਵਧੀਆ ਹੀ ਇਹਦੀ ਪੈਕੇਜਿੰਗ ਹੈ, ਦੇਖ ਸਕਦੇ ਹੋ ਲਿਖਿਆ ਹੋਇਆ ਹੈ ਸਪੈਸ਼ਲ ਭਰਾ ਤੇ ਡਿਪੈਂਡ ਹੈ ਕਿ ਸੋਹਣਾ ਵੀਰਾ। ਤੇ ਜੇ ਅਗਰ ਆਪਣੇ ਸੋਹਣੇ ਜਿਹੇ ਪਿਆਰੇ ਜਿਹੇ ਵੀਰ ਨੂੰ ਦੇਣਾ ਚਾਹੁੰਦੇ ਹੋ ਇਹ ਗਿਫਟ। ਤੁਹਾਡਾ ਨਾਮ ਕੀ ਹੈ ਸਰ?
ਮੇਰਾ ਨਾਮ ਪ੍ਰਦੀਪ ਸਿੰਘ ਆ ਮੈਮ।
ਤੇ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇਹ ਬੇਕਰ ਖੋਲੀ ਨੂੰ?
ਸਾਨੂੰ ਲਗਭਗ ਦੋ ਮਹੀਨੇ ਹੋ ਚੱਲੇ ਆ।
ਕਿੱਦਾਂ ਚੱਲ ਰਹੀ ਹੈ ਸ਼ਾਪ ਤੁਹਾਡੀ?
ਵਧੀਆ ਰਿਸਪੋਂਸ ਆ ਰਿਹਾ, ਕਸਟਮਰ ਆਉਂਦੇ ਸਹੀ, ਮਤਲਬ ਕਿ ਆਪਣਾ ਜੋ ਵੀ ਆ ਆਪ ਤਿਆਰ ਕਰਦੇ ਇੱਥੇ ਸਮਾਨ ਚੀਜ਼ਾਂ। ਬਾਕੀ ਅਸੀਂ ਆ
ਸਾਨੂੰ ਨਵੀਂ ਨਵੀਂ ਵੈਰਾਈਟੀਜ਼ ਬਾਰੇ ਦੱਸੋ।
ਅੱਜ ਜਿੱਦਾਂ ਅਸੀਂ ਸਪੋਂਜ ਕੇਕ ਬਣਾਇਆ ਰਕਸ਼ਾ ਬੰਧਨ ਵਾਸਤੇ ਅਤੇ ਆਹ ਪਲਮ ਕੇਕ ਆ ਆਪਣੇ ਕੋਲ।
ਇਹ ਤੁਸੀਂ ਬਣੇ ਬਣਾਏ ਲੈ ਕੇ ਆਉਂਦੇ ਆਈਟਮਸ ਜਾਂ ਆਪ ਬਣਾਉਂਦੇ ਹੋ?
ਨਹੀਂ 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 ਮੈਮ, ਆਪ ਬਣਾਉਂਦੇ ਅਸੀਂ, ਪਿੱਛੇ ਕਿਚਨ ਆ, ਅਸੀਂ ਆਪ ਬਣਾਉਂਦੇ ਹਾਂ ਪ੍ਰੋਡਕਟ ਜੋ ਵੀ ਆ ਸਾਡਾ ਆਪਣਾ ਇੱਥੇ।
ਓਕੇ। ਇਹ ਪਲਮ ਕੇਕ ਦੀ ਕੀ ਹੈ ਪੈਕੇਜਿੰਗ ਦੀ ਪ੍ਰਾਈਸ?
ਮੈਮ ਇਹ ਦੋ ਸੌ ਰੁਪਏ ਆ।
ਓਕੇ।
ਹਾਂਜੀ, ਅਤੇ ਆਪਣੇ ਕੋਲ ਡਰਾਈ ਕੇਕ ਵੀ ਆ, ਆਲਮੰਡ ਡਰਾਈ ਕੇਕ। ਅਤੇ ਪੈਕੇਜਿੰਗ ਬਾਕੀ ਰਕਸ਼ਾ ਬੰਧਨ ਵਾਸਤੇ ਬਹੁਤ ਸਾਰੇ ਆ ਬਾਹਰ ਆ ਜਿੱਦਾਂ ਕੇਕ।
ਜਿਹੜੀ ਇਹ ਸੋਨਾ ਵੀਰ ਹੈ, ਇਹ ਕਿੰਨੇ ਦੀ ਹੈ?
ਸਤਾਰਾਂ ਸੌ ਦਸ ਰੁਪਏ ਮੈਮ। ਅਤੇ
ਇਹ 'ਚ ਬਹੁਤ ਹੀ ਵਧੀਆ ਵਧੀਆ ਵੈਰਾਈਟੀਜ਼ ਰੱਖੀ ਹੈ, ਜਿੱਦਾਂ ਕਿ ਮਖਾਣਾ ਇੱਕ ਹੈਲਦੀ ਫੂਡ ਹੈ, ਅਤੇ ਨਾਲ ਉਹਦੇ ਜਿੱਦਾਂ ਕਿ ਕੋਕੋਨਟ ਵਾਟਰ,
ਹਾਂਜੀ ਜੀ ਮੈਮ। ਹਾਂਜੀ, ਜਿੱਦਾਂ ਡਰਿੰਕਾਂ ਵੀ ਆ, ਨਾਲ ਚੋਕਲੇਟਸ ਆ, ਜੂਸ ਵੀ ਆ, ਸ ਮਿਕਸ ਕੀਤਾ ਜਿੱਦਾਂ ਸਾਰਾ ਕੁਝ, ਮਤਲਬ ਜਿੱਦਾਂ ਆਪਣੇ ਕੋਲ ਆਹ ਟੋਕਰੀ ਵੀ ਆ, ਕੋਕੋਨਟ ਵਾਟਰ ਆ, ਚੋਕਲੇਟ ਆ, ਸਾਰੇ ਮਿਕਸ ਕੀਤਾ ਹੋਇਆ, ਜਿੱਦਾਂ ਮਖਾਣੇ ਵੀ ਵਿੱਚ ਹੀ ਆ।
ਜੂਸ ਵੀ ਹੈ, ਸ਼ੇਕ ਵੀ ਹੈ, ਚਾਕਲੇਟਸ ਵੀ ਹੈ। ਜਿੱਦਾਂ ਸਰ ਨੇ ਦੱਸਿਆ ਕਿ ਬਹੁਤ ਹੀ ਵਧੀਆ ਵਧੀਆ ਵਰਾਇਟੀਜ਼ ਹੈ, ਬਹੁਤ ਵਧੀਆ ਵਧੀਆ ਕੇਕ ਰੱਖੇ ਹੋਏ ਆ, ਪੇਸਟਰੀਜ਼ ਹੈ, ਅਤੇ ਜੋ ਕਿ ਫੈਸਟੀਵਲ ਦੇ ਨਾਲ ਜਿੱਦਾਂ ਰਕਸ਼ਾ ਬੰਧਨ ਆਇਆ ਹੋਇਆ ਹੈ ਫੈਸਟੀਵਲ, ਬਹੁਤ ਵਧੀਆ। ਅਤੇ ਇੱਕ ਵਾਰ ਤੁਸੀਂ ਵਿਜ਼ਿਟ ਕਰੋ ਅਤੇ ਦੇਖੋ ਇਹਨਾਂ ਦਾ ਟੇਸਟ ਅਤੇ ਟਰਾਈ ਕਰੋ, ਅਤੇ ਮੈਨੂੰ ਲੱਗਦਾ ਤੁਹਾਨੂੰ ਬਹੁਤ ਪਸੰਦ ਆਊਗਾ। ਅਤੇ ਹੁਣ ਆਪਾਂ ਚੱਲਦੇ ਹਾਂ ਨੈਕਸਟ ਕਿਸੇ ਸ਼ਾਪ 'ਤੇ ਵਿਜ਼ਿਟ ਕਰਦੇ ਹਾਂ, ਅਤੇ ਇਸ ਸ਼ਾਪ ਦੀ ਜੋ ਆਪਾਂ ਚੀਜ਼ ਟੇਸਟ ਕੀਤੀ ਸਾਨੂੰ ਤਾਂ ਬਹੁਤ ਅੱਛੀ ਲੱਗੀ, ਤੁਸੀਂ ਵੀ ਟਰਾਈ ਕਰੋ। Thank you. ਹੁਣ ਅਸੀਂ ਪਹੁੰਚੇ ਹਾਂ ਫਗਵਾੜਾ ਦੇ ਬਹੁਤ ਹੀ ਫੇਮਸ ਬੇਕਰੀ ਦੀ ਦੁਕਾਨ 'ਤੇ, ਜਿੱਥੇ ਕਿ ਦੇਖਿਆ ਬਹੁਤ ਰਸ਼ ਵੀ ਹੈ ਅਤੇ ਬਹੁਤ ਵਧੀਆ ਵਧੀਆ ਆਈਟਮਸ ਦੇਖੀਆਂ ਸੀ ਅਤੇ ਸਾਨੂੰ ਬਹੁਤ ਪਸੰਦ ਆਈਆਂ। ਤੁਸੀਂ ਦੇਖਿਓ ਖੁਦ, ਤੁਹਾਨੂੰ ਬਹੁਤ ਪਸੰਦ ਆਉਣਗੀਆਂ ਗਿਫਟ ਆਈਟਮਸ ਐਂਡ ਜੋ ਕਿ ਪੈਕਿੰਗ ਹੁੰਦੀ ਆ ਬੱਚਿਆਂ ਨੂੰ ਦੇਣ ਲਈ ਜਾਂ ਵੱਡਿਆਂ ਨੂੰ ਦੇਣ ਲਈ ਗਿਫਟ ਆਈਟਮਸ। ਅਤੇ ਪੰਜਾਬ ਬੇਕਰਸ ਦੀ ਦੁਕਾਨ 'ਤੇ ਪਹੁੰਚੇ ਹਾਂ ਅਤੇ ਆਓ ਤੁਹਾਨੂੰ ਲੈ ਚੱਲਦੇ ਹਾਂ ਦੁਕਾਨ ਦੇ ਅੰਦਰ।
ਨਵੀਂ ਨਵੀਂ ਪੈਕਿੰਗ ਆਈ ਹੋਈ ਹੈ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਕਿਊਟ ਪੈਕਿੰਗ ਦੇ ਵਿੱਚ ਬਿਸਕਿਟ ਦੀ ਪੈਕਿੰਗ ਆਈ ਹੋਈ ਹੈ। ਤੇ ਆਪਾਂ ਹੋਰ ਵੀ ਤਰ੍ਹਾਂ ਤਰ੍ਹਾਂ ਦੀ ਪੈਕਿੰਗਸ ਦੇਖਦੇ ਹਾਂ। ਇਹ ਵੀ ਬਹੁਤ ਤਰ੍ਹਾਂ ਤਰ੍ਹਾਂ ਦੀ ਡਿਫਰੈਂਟ ਪੈਕਿੰਗ ਆਈ ਹੋਈ ਹੈ, ਜਿਹਦੇ ਵਿੱਚ ਬਿਸਕਿਟ ਦੀ ਪੈਕਿੰਗ ਹੈ ਔਰ ਅਲੱਗ-ਅਲੱਗ ਤਰ੍ਹਾਂ ਦੇ ਬਿਸਕਿਟ ਹੈ। ਤੇ ਤੁਹਾਨੂੰ ਪਤਾ ਹੀ ਹੈ, ਪੰਜਾਬ ਬੇਕਰ ਦੇ ਜਿਹੜੇ ਬਿਸਕਿਟ ਆ ਬਹੁਤ ਟੇਸਟੀ ਹੁੰਦੇ ਆ, ਯਮੀ ਹੁੰਦੇ ਆ। ਸੋ ਤੁਸੀਂ ਤਾਂ ਟੇਸਟ ਦੇਖਿਆ ਹੀ ਹੋਇਆ ਵਾ। ਤੇ ਹੋਰ ਵੀ ਦੇਖਦੇ ਹਾਂ ਅਲੱਗ-ਅਲੱਗ ਤਰ੍ਹਾਂ ਦੀਆਂ ਵੈਰਾਈਟੀਜ਼। ਦੇਖ ਸਕਦੇ ਹੋ, ਬਹੁਤ ਵਧੀਆ ਪੈਕਿੰਗ ਦੇ ਵਿੱਚ ਬਹੁਤ ਵੈਰਾਈਟੀ ਆਈ ਹੋਈ ਹੈ ਤੇ ਉਹਦੇ ਵਿੱਚ ਟੀਨ ਵੀ ਹੈ, ਚਿਪਸ ਵੀ ਹੈ, ਅਲੱਗ-ਅਲੱਗ ਤਰ੍ਹਾਂ ਦੀਆਂ ਸਨੈਕਸ ਹੈ ਤੇ ਹਰ ਤਰ੍ਹਾਂ ਦੇ ਸਨੈਕਸ ਹੈ ਡਿਫਰੈਂਟ ਡਿਫਰੈਂਟ ਟਾਈਪ ਦੇ। ਤੇ ਆਹ ਦੇਖੋ ਕਿੰਨੀ ਵਧੀਆ ਬਣੀ ਹੋਈ ਪੈਕਿੰਗ ਔਰ ਹੈ ਵੀ ਕਿੱਡੀ ਵੱਡੀ ਪੈਕਿੰਗ ਹੈ।
ਲਾਈਕ, ਕਮੈਂਟ, ਸ਼ੇਅਰ ਵੀ ਕਰ ਦਿਓ।